ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ। ਅੱਜ ਨਕੋਦਰ ਵਿਖੇ ਸ਼੍ਰੀ ਦੇਵਤਲਾ ਮੰਦਰ ਭਗਤ ਖੁਸ਼ੀ ਰਾਮ ਜੀ ਕੁਟੀਆ ਤੇ ਹਰ ਸਾਲ ਦੀ ਤਰ੍ਹਾਂ ਜੋ ਭੰਡਾਰਾ ਲੱਗਦਾ ਹੈ, ਔਰ ਇਸ ਸਾਲ ਵੀ ਵਿਜ ਪਰਿਵਾਰ ਵੱਲੋਂ ਔਰ ਪੂਰੇ ਨਕੋਦਰ ਸ਼ਹਿਰ ਵਾਸੀਆਂ ਵੱਲੋਂ ਜੋ ਭੰਡਾਰਾ ਲਗਾਇਆ ਗਿਆ ਆ, ਉਸ ਛਪੰਜਵਾਂ ਇਹ ਭੰਡਾਰਾ ਆ। ਇਹ ਛਪੰਜਵੇਂ ਭੰਡਾਰੇ ਦੀ ਮੈਂ ਆਪਣੇ ਵੱਲੋਂ ਦਵਿੰਦਰ ਕਲੇਰ, ਚੇਅਰਮੈਨ ਪੰਜਾਬ ਭਾਰਤੀ ਐਸਸੀ ਸੈੱਲ ਪੰਜਾਬ, ਕੈਸ਼ੀਅਰ ਪੰਜਾਬ ਐਸਸੀ ਮੋਰਚਾ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਭਾਈ ਮੋਦੀ ਜੀ ਵੱਲੋਂ ਇਸ ਭੰਡਾਰੇ ਦੇ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਔਰ ਇਸੇ ਤਰ੍ਹਾਂ ਹੀ ਹਰ ਸਾਲ ਦੀ ਹਰ ਸਾਲ ਭੰਡਾਰਾ ਲੱਗਦਾ ਰਹੇ ਔਰ ਅਸੀਂ ਔਰ ਸੰਗਤਾਂ ਆਈ ਰਹੇ, ਅਸੀਂ ਵੀ ਆਈ ਜਾਈਏ ਔਰ ਲੰਗਰ ਖਾਂਦੇ ਰਹੀਏ ਔਰ ਗੁਣਗਾਨ ਗਾਉਂਦੇ ਰਹੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ। ਔਰ ਅੱਜ ਪੂਰੇ ਮੀਡੀਆ ਵੱਲੋਂ ਵੀ ਸਾਰੇ ਹੀ ਮੇਰੇ ਵੀਰ ਸਟਾਫ ਪਹੁੰਚਿਆ ਹੈ। ਏਕਤਾ ਲਹਿਰ ਵੱਲੋਂ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜਿਹੜੇ ਮੇਰੇ ਬ- ਪੁੱਤਰ ਸੰਜੂ ਜੀ ਵੀ ਨਾਲ ਪਹੁੰਚੇ ਨੇ, ਏਕਤਾ ਲਹਿਰ ਤੋਂ ਐਮਡੀ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਨਕੋਦਰ ਵਿਖੇ ਦੇਵੀ ਤਲਾਬ ਮੰਦਿਰ 'ਚ ਜੋ ਸਾਲਾਨਾ ਭੰਡਾਰਾ ਭਗਤ ਖੁਸ਼ੀ ਰਾਮ ਜੀ, ਉਹ ਸਾਧੂ ਜਿਹੜੇ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਕਰਾਇਆ ਜਾਂਦਾ। ਅੱਜ ਜਿੰਨੀ ਵੀ ਸੰਗਤ ਜੁੜੀ ਆ, ਸਾਰਿਆਂ ਨੂੰ ਵਧਾਈਆਂ ਔਰ ਅਸੀਂ ਵਡਭਾਗੇ ਹਾਂ ਕਿ ਉਹੋ ਜਿਹੇ ਅਸੀਂ ਪਵਿੱਤਰ ਸਦਨ 'ਚ ਆ ਕੇ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਤੋਂ ਆਸ਼ੀਰਵਾਦ ਮੰਗਦੇ ਹਾਂ ਔਰ ਆਪਣੇ ਮਨ ਦੀ ਜਿਹੜੀਆਂ ਭਾਵਨਾਵਾਂ ਨੇ, ਕਾਮਨਾਵਾਂ ਨੂੰ ਇੱਥੇ ਪੂਰੀਆਂ ਕਰਨ ਵਾਸਤੇ ਆਉਂਦੇ ਔਰ ਜਿਹੜੀ ਭਾਵਨਾ ਭਾਵਨਾ ਪੂਰੀ ਹੋਈ ਹੁੰਦੀ ਆ, ਉਹਦਾ ਧੰਨਵਾਦ ਕਰਨ ਆਈਦਾ। ਨਾਲ ਮਾਤਾ ਕੌਸ਼ਲਿਆ ਜੀ ਹੋ ਗਏ ਤੇ ਇਹ ਇਸ ਤਰ੍ਹਾਂ ਦੇ ਜਿਹੜੇ ਭਗਤ ਹੋਏ ਨੇ, ਇਹਨਾਂ ਕਰਕੇ ਜਿਹੜੀ ਸ੍ਰਿਸ਼ਟੀ ਆ ਇਹ ਬੜੀ ਵਧੀਆ ਤਰੀਕੇ ਸੁਚਾਰੂ ਤਰ੍ਹਾਂ ਨਾਲ ਚੱਲਦੀ ਆ। ਮੈਂ ਇੱਥੇ ਸਾਰੇ ਪ੍ਰਬੰਧਕ ਔਰ ਸਾਰੇ ਜਿਹੜੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਔਰ ਖਾਸ ਤੌਰ ਤੇ ਸਾਡੇ ਅਮਿਤ ਵੀਰ ਜੀ, ਮੇਰੇ ਛੋਟੇ ਵੀਰ ਨੇ, ਜਿਨ੍ਹਾਂ ਦਾ ਇਹ ਉਪਰਾਲਾ ਕੀਤਾ ਹੋਇਆ, ਇਹ ਇੱਕ ਇਸ ਦਾ ਵੱਡਾ ਯੱਗ ਜਿਹੜਾ ਪੂਰਾ ਕੀਤਾ ਜਾਂਦਾ। ਇੱਕ ਵਾਰ ਸਾਰੇ ਸ਼ਹਿਰ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਇਸ ਬਹੁਤ ਵਡਭਾਗੇ ਦਿਨ ਦੀ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੇ ਉਪਰਾਲੇ ਸਦਕਾ ਜਿਹੜਾ ਕਿ ਵਾਰਸ਼ਿਕ ਭੰਡਾਰਾ ਹੈ, ਅੱਜ ਪਚਵੰਜਵਾਂ ਵਾਰਸ਼ਿਕ ਭੰਡਾਰਾ ਜਿਹੜਾ ਦੇਵੀ ਤਲਾਬ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਭਗਤ ਖੁਸ਼ੀ ਰਾਮ ਜੀ ਕੁਟੀਆ ਦੇ ਵਿੱਚ ਪਹਿਲਾਂ ਕੀਰਤਨ ਕਰਵਾਇਆ ਗਿਆ, ਫਿਰ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ। ਉਸ ਤੋਂ ਬਾਅਦ ਲੰਗਰ ਦੀ ਰਸਮ ਜਿਹੜੀ ਕਿ ਸਾਰਿਆਂ ਨੇ ਛਕ ਕੇ ਜਾਣਾ ਹੈ, ਇਹ ਵਿਜ ਪਰਿਵਾਰ ਵੱਲੋਂ ਸੇਵਾ ਕਰਵਾਈ ਗਈ ਹੈ। ਇਹ ਅੱਜ ਬੜਾ ਹੀ ਖੁਸ਼ੀ ਵਾਲਾ ਪਰਵ ਹੈ। ਵਿਜ ਪਰਿਵਾਰ ਨੇ ਜਿਹੜਾ ਇਹ ਆਪਣੀ ਪਰੰਪਰਾ ਨੂੰ ਇਹਨੂੰ ਅੱਗੇ ਚਲਾ ਰਹੇ ਨੇ। ਮੈਂ ਇਸ ਸ਼ੁਭ ਦਿਨ ਦੇ ਉੱਤੇ ਸਾਰੇ ਪਰਿਵਾਰ ਨੂੰ ਤੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਸੇ ਤਰ੍ਹਾਂ ਹੀ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕੀਤਾ ਜਾਵੇ ਤੇ ਅੱਜ ਦੇ ਜੋ ਵਿਜ ਪਰਿਵਾਰ ਨੇ ਜਿਸ ਤਰ੍ਹਾਂ ਉਪਰਾਲਾ ਕੀਤਾ ਹੈ, ਅਸੀਂ ਵੀ ਸਾਰੇ ਮਿਲ ਕੇ ਇੱਦਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਨ ਦਾ ਉਪਰਾਲਾ ਕਰੀਏ। ਜੈ ਸ਼੍ਰੀ ਰਾਮ।
ਦੀ ਕੁਟੀਆ ਦੇ ਵਿੱਚ ਝੰਡੇ ਚੜਾਉਣ ਦੀ ਰਸਮ ਜਿਹੜੀ ਬੜੀ ਧੂਮਧਾਮ ਨਾਲ ਮਨਾਈ ਗਈ। ਇਹਦੇ ਵਿੱਚ ਵਿਜ ਪਰਿਵਾਰ ਨੇ ਬੜੀ ਆਪਣਾ ਯੋਗਦਾਨ, ਵਿਜ ਪਰਿਵਾਰ ਦਾ, ਜਿਹੜੇ ਹਰ ਸਾਲ ਬੜੀ ਖੁਸ਼ੀ ਦੇ ਨਾਲ ਇਹ ਰਸਮ ਅਦਾ ਕਰਦੇ ਆ, ਲੰਗਰ ਲਾਉਂਦੇ ਆ। ਸਾਰੇ ਸ਼ਹਿਰ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਬੜੇ ਪੁਰਾਣੇ ਪੁੰਨਾਂ ਦਾ ਜਿਹੜਾ ਪ੍ਰਤਾਪ ਉਹ ਸਾਹਮਣੇ ਸਾਡੇ ਆ ਗਿਆ, ਕਿਉਂਕਿ ਇਹੋ ਜਿਹੇ ਮਹਾਨ ਸੰਤ ਭਗਤ ਖੁਸ਼ੀ ਰਾਮ ਜੀ, ਹਾਲਾਂਕਿ ਮੈਂ ਇਸ ਸਰੀਰਕ ਤੌਰ ਤੇ ਉਹਨਾਂ ਨੂੰ ਨਹੀਂ ਵੇਖ ਸਕਿਆ, ਲੇਕਿਨ ਰਿਹਾਨ ਸਾਹਿਬ ਵੱਡੇ ਭਾਜੀ ਨਾਲ ਖੜੇ ਆ, ਇਹਨਾਂ ਸਾਰਿਆਂ ਨੇ ਉਹਨਾਂ ਸੰਤਾਂ ਦੇ ਦਰਸ਼ਨ ਵੀ ਕੀਤੇ ਆ, ਕਿਉਂਕਿ ਹਮੇਸ਼ਾ ਹੀ ਜਿਹੜੇ ਸੰਤ ਮਹਾਂਪੁਰਖ ਆ ਆਪਣੇ ਲਈ ਕੁਛ ਨਹੀਂ ਮੰਗਦੇ ਹੁੰਦੇ। ਉਹਨਾਂ ਦੀ ਹਮੇਸ਼ਾ ਪ੍ਰੇਰਨਾ ਹੁੰਦੀ ਕਿ ਸਮਾਜ ਤੇ ਸਾਡਾ ਜਿਹੜਾ ਦੇਸ਼ ਹੈ ਤੰਦਰੁਸਤ ਰਵੇ, ਸੋਹਣਾ ਰਵੇ, ਔਰ ਹਮੇਸ਼ਾ ਹੀ ਮੰਗਲ ਕਾਮਨਾ ਜਿਹੜੀ ਸੰਤ ਜਿਹੜੇ ਆ ਕਰਦੇ ਰਹਿੰਦੇ ਆ। ਸੋ ਇਸੇ ਤਰ੍ਹਾਂ ਹੀ ਭਗਤ ਖੁਸ਼ੀ ਰਾਮ ਜੀ ਇਹ ਜਿਹੜਾ ਛਪੰਜਵਾਂ ਭੰਡਾਰਾ ਇਸ ਸਥਾਨ ਦੇ ਵਿਖੇ ਮਨਾਇਆ ਜਾ ਰਿਹਾ, ਔਰ ਜਿੱਦਾਂ ਪੁਰਾਣੇ ਬਜ਼ੁਰਗ ਦੱਸਦੇ ਆ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਨਾਲ ਇਹਨਾਂ ਦੀ ਲਿਵ ਲੱਗੀ ਹੁੰਦੀ ਸੀ ਔਰ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਇਹਨਾਂ ਨੇ ਕੀਤੀ ਹੈ। ਸੋ ਅੱਜ ਸਾਨੂੰ ਇਹ ਮੌਕਾ ਮਿਲਿਆ, ਸਾਰਿਆਂ ਨੇ ਅੱਜ ਜਿਹੜਾ ਭਗਤ ਖੁਸ਼ੀ ਰਾਮ ਜੀ ਦਾ ਆਸ਼ੀਰਵਾਦ ਲਿਆ, ਔਰ ਮੈਂ ਮੈਨੂੰ ਇਹ ਆਸ ਨਹੀਂ, ਮੈਨੂੰ ਆਸ਼ਾ ਨਹੀਂ ਤੇ ਮੈਨੂੰ ਪੂਰਾ ਵਿਸ਼ਵਾਸ ਆ ਕਿ ਜਿਹੜੇ ਇਸ ਸਥਾਨ ਤੇ ਨਤਮਸਤਕ ਹੋਏ ਆ ਉਹਨਾਂ ਦੀਆਂ ਜਿੰਨੀਆਂ ਵੀ ਮਨੋਕਾਮਨਾ ਸਾਰੀਆਂ ਇਹ ਸੰਤਾਂ ਮਹਾਂਪੁਰਖਾਂ ਦੇ ਆਸ਼ੀਰਵਾਦ ਦੇ ਨਾਲ ਪੂਰੀਆਂ ਹੁੰਦੀਆਂ। ਸੋ ਅਸੀਂ ਵੀ ਆਪਣੇ ਵੱਲੋਂ ਔਰ ਇਸ ਸਥਾਨ ਦੇ ਸੇਵਾਦਾਰ ਹੋਣ ਦੇ ਵਜੋਂ ਇਹ ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਡਾ ਇਹ ਸ਼ਹਿਰ ਆ, ਸਾਡਾ ਇਹ ਨਗਰ ਆ, ਸਾਡਾ ਹਲਕਾ ਆ, ਜਿਹੜਾ ਸਾਡਾ ਇਹ ਪ੍ਰਦੇਸ਼ ਆ ਔਰ ਸਾਡਾ ਜਿਹੜਾ ਇਹ ਦੇਸ਼ ਆ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਵੇ ਔਰ ਜਿਹੜੀਆਂ ਮਾੜੀਆਂ ਆਫਤਾਂ ਇਹਨਾਂ ਤੋਂ ਅਸੀਂ ਦੂਰ ਰਹੀਏ। ਹੱਸ ਖੇਡ ਕੇ ਇੱਦਾਂ ਹੀ ਜਿਹੜੇ ਦਿਨ ਤਿਉਹਾਰ ਆ ਦੇਖੋ ਕਿੰਨੇ ਸੋਹਣੇ ਢੰਗ ਨਾਲ ਅਸੀਂ ਮਨਾਏ ਆ ਔਰ ਇੱਦਾਂ ਹੀ ਅਸੀਂ ਮਨਾਉਂਦੇ ਰਹੀਏ। ਅੱਜ ਦੇ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਵਿਸ਼ੇਸ਼ ਤੌਰ ਤੇ ਸਾਡੀ Ekta Lehar ਦੀ ਜਿਹੜੀ ਨਿਊਜ਼ ਟੀਮ ਆ ਇਹਨਾਂ ਦੀਆਂ ਵੀ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ, ਕਿਉਂਕਿ ਤੁਸੀਂ ਵੀ ਹਮੇਸ਼ਾ ਹੀ ਇੱਦਾਂ ਧਾਰਮਿਕ ਤੇ ਸਮਾਜਿਕ ਕੰਮ ਜਿਹੜੇ ਉਹ ਕਵਰੇਜ ਕਰਦੇ ਰਹਿੰਦੇ ਹੋ। ਤੁਹਾਨੂੰ ਵੀ ਸੰਜੂ ਪੁਰੀ ਜੀ ਔਰ ਸਾਰਿਆਂ ਨੂੰ, ਰੋਹਿਤ ਪੁਰੀ ਜੀ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ।